ਖੇਡਾਂ ਤੇ ਯੁਵਕ ਸੇਵਾਵਾਂ ਪੰਜਾਬ ਵੱਲੋਂ ਸ਼ਹੀਦ ਭਗਤ ਸਿੰਘ ਖੇਡ ਮੈਦਾਨ ਡੇਰਾ ਬਾਬਾ ਨਾਨਕ ਵਿਖੇ ਪੰਜਾਬ ਸਰਕਾਰ ਵੱਲੋਂ ਖੇਡਾਂ ਕਰਵਾਈਆਂ ਗਈਆਂ, ਜਿਸ ਵਿੱਚ ਡੇਰਾ ਬਾਬਾ ਨਾਨਕ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਗੁਰਦੀਪ ਸਿੰਘ ਰੰਧਾਵਾ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਤੇ ਗੁਰਦੀਪ ਰੰਧਾਵਾ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪਿਛਲੇ ਤਿੰਨ ਸਾਲ ਤੋਂ ਖੇਡਾਂ ਕਰਵਾਈਆਂ ਜਾ ਰਹੀਆਂ ਹਨ, ਜਿਸ ਵਿੱਚ ਨੌਜਵਾਨਾਂ ਅੰਦਰ ਬਹੁਤ ਉਤਸ਼ਾਹ ਹੈ। ਇਸ ਨਾਲ ਨੌਜਵਾਨਾਂ ਵਿੱਚ ਤੰਦਰੁਸਤੀ ਰਹੇਗੀ ਅਤੇ ਇਹ ਖੇਡਾਂ ਤਿੰਨ ਦਿਨ ਦਿਨ ਚੱਲਣਗੀਆਂ। ਪਹਿਲੇ ਦਿਨ ਐਥਲੈਟਿਕਸ ਦੇ ਮੁਕਾਬਲੇ ਕਰਾਏ ਜਾਣਗੇ ਤੇ ਬਾਅਦ ਦੇ ਵਿੱਚ ਦੂਸਰੀਆਂ ਖੇਡਾਂ ਕਬੱਡੀ, ਖੋ ਖੋ, ਲੌਂਗ ਜੰਪ ਆਦਿ ਕਰਵਾਈਆਂ ਜਾਣਗੀਆਂ। ਇਸ ਮੌਕੇ ਤੇ ਖੇਡ ਅਧਿਆਪਕ ਨੇ ਦੱਸਿਆ ਕਿ ਇਸ ਖੇਲ ਮੈਦਾਨ ਵਿੱਚ ਬੜੇ ਬੜੇ ਵੱਡੇ ਖਿਡਾਰੀ ਪੈਦਾ ਹੋਏ ਹਨ, ਜਿਨ੍ਹਾਂ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਨਾਂ ਰੋਸ਼ਨ ਕੀਤਾ ਹੈ। ਇਸ ਮੌਕੇ ਦੇ ਰਜੇਸ਼ ਕੁਮਾਰ ਗੁਪਤਾ, ਗੁਰਮੀਤ ਸਿੰਘ, ਵਿਪਨ ਸੋਨੀ, ਸਤਪਾਲ ਸ਼ੌਂਕੀ ਤੇ ਹੋਰ ਆਮ ਆਦਮੀ ਪਾਰਟੀ ਦੇ ਆਗੂ ਮੌਜੂਦ ਸਨ।
ਅੱਜ ਤੀਜੇ ਸਾਲ 'ਚ ਜਿਹੜੀਆਂ ਪੰਜਾਬ ਸਰਕਾਰ ਖੇਡਾਂ ਵਤਨ ਪੰਜਾਬ ਦੀਆਂ, ਉਹਦਾ ਆਗਾਜ਼ ਅੱਜ ਡੇਰਾ ਬਾਬਾ ਨਾਨਕ 'ਚ ਹੋਇਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨੌਜਵਾਨਾਂ 'ਚ ਬੜਾ ਉਤਸ਼ਾਹ ਵਾ। ਤਾਂ ਸਾਨੂੰ ਉਮੀਦ ਹੈ ਕਿ ਜਿਹੜਾ ਫੈਸਲਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਲਿਆ ਖੇਡਾਂ ਵਤਨ ਪੰਜਾਬ ਦੀਆਂ, ਇਹ ਬੱਚੇ ਇਹਨਾਂ ਗਰਾਊਂਡਾਂ 'ਚ ਉੱਠ ਕੇ ਸਟੇਟ ਨੈਸ਼ਨਲ ਲੈਵਲ ਤੇ, ਸਟੇਟ ਲੈਵਲ ਤੇ, ਜ਼ਿਲ੍ਹੇ ਪੱਧਰ ਤੇ ਇਹ ਸਾਡੇ ਪੰਜਾਬ ਦਾ ਨਾਂ ਰੋਸ਼ਨ ਕਰਨਗੇ। ਔਰ ਇਹਦੇ ਨਾਲ ਇੱਕ ਬੱਚਿਆਂ ਨੂੰ ਬੜੀ ਨਵੀਂ ਸੇਧ ਮਿਲਦੀ ਹੈ ਕਿ ਬੰਦੇ ਦੀ ਸਿਹਤ ਠੀਕ ਹੋਣੀ ਬਹੁਤ ਜ਼ਰੂਰੀ ਆ। ਇਸ ਕਰਕੇ ਮੈਂ ਬੱਚਿਆਂ ਨੂੰ ਆਪਣੇ ਵੱਲੋਂ ਸ਼ੁਭਕਾਮਨਾਵਾਂ ਦਿੱਤੀਆਂ ਤੇ ਹਰ ਇੱਕ ਨੂੰ ਕਹਿ ਕੇ ਗਰਾਊਂਡ ਨਾਲ ਜੁੜ ਕੇ ਰਹਿਣਾ ਚਾਹੀਦਾ। ਇਹ ਤਿੰਨ ਦਿਨ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਚੱਲਣੀਆਂ ਵੱਖ-ਵੱਖ। ਅੱਜ ਐਥਲੈਟਿਕਸ ਦਾ ਅੱਜ ਪਹਿਲਾ ਦਿਨ ਐਥਲੈਟਿਕਸ ਦਾ, ਤਾਂ ਕੱਲ੍ਹ ਨੂੰ ਜਿਹੜਾ ਵੱਖਰੇ ਵੱਖਰੇ ਇਵੈਂਟ ਜਿਹੜੇ ਆ ਤਿੰਨ ਪੜਾਵਾਂ ਦੇ ਵਿੱਚ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਹੋਣੀਆਂ।
ਯੁਵਾ ਪੀੜ੍ਹੀ ਨੂੰ ਕੀ ਕਹਿਣਾ?
ਹਾਂਜੀ, ਯੁਵਾ ਪੀੜ੍ਹੀ ਨੂੰ ਇਹੀ ਹੈ ਕਿ ਤੁਸੀਂ ਪੜ੍ਹਾਈ ਦੇ ਨਾਲ ਨਾਲ ਖੇਡਾਂ ਦੇ ਵਿੱਚ ਵੀ ਬੰਦੇ ਬੱਚਿਆਂ ਨੂੰ ਜਿਹੜਾ ਵਾ ਰੁਚੀ ਰੱਖਣੀ ਚਾਹੀਦੀ ਹੈ।
ਯੁਵਾ ਪੀੜ੍ਹੀ ਨੂੰ ਕੀ ਕਹਿਣਾ?
ਉਹਦੇ ਨਾਲ ਜਿਹੜੀਆਂ ਸਮਾਜਿਕ ਬੁਰਾਈ ਕੁਰੀਤੀਆਂ ਵੱਲ ਬੱਚੇ ਨਹੀਂ ਜਾਂਦੇ। ਜਿਹੜੇ ਬੱਚੇ ਇੱਕ ਵਾਰੀ ਗਰਾਊਂਡ ਨਾਲ ਜੁੜ ਜਾਂਦੇ ਨੇ, ਉਹ ਜਿਹੜੇ ਅੱਜ ਕੱਲ੍ਹ ਜਿਹੜੇ ਭੈੜੇ ਨਸ਼ੇ ਆ ਜਾਂ ਹੋਰ ਇਹੋ ਜਿਹੀਆਂ ਕੁਰੀਤੀਆਂ ਨੇ, ਉਹਨਾਂ ਤੋਂ ਬੱਚੇ ਜਿਹੜੇ ਬਚਣ ਦਾ ਇੱਕੋ ਇੱਕ ਸਾਧਨ ਹੈ ਕਿ ਉਹ ਗਰਾਊਂਡ ਨਾਲ ਜੁੜ ਕੇ ਰਹਿਣ।
ਇੱਕ ਨਾ ਇਹਨਾਂ ਦੇ ਜਿਹੜੇ ਦੇਖ ਰੇਖ ਕਰਦੇ ਆ ਕੁਲਵੀਰ ਸਿੰਘ, ਉਹਨਾਂ ਵੱਲੋਂ ਕਿਹਾ ਗਿਆ ਕਿ ਕੋਈ ਸ਼ਰਾਰਤੀ ਅਨਸਰ ਜਿਹੜੇ ਉਹ ਬੜਾ ਕੰਮ ਕਾਰ ਖਰਾਬ ਕਰਦੇ ਆ।
ਮੈਂ ਉਹਦੇ ਬਾਰੇ ਮੈਨੂੰ ਮਿਲ ਗਿਆ ਮੈਸੇਜ ਇਹਨਾਂ ਦਾ। ਮੈਂ ਐਸਐਚਓ ਡੇਰਾ ਬਾਬਾ ਨਾਨਕ ਨੂੰ ਕਹਿ ਦਿੱਤਾ ਕਿ ਜਿਹੜੇ ਬੰਦੇ ਆਣ ਕੇ ਇਹ ਗਰਾਊਂਡ ਖੇਡਣ ਵਾਸਤੇ ਆ, ਜਿਵੇਂ ਆਪਾਂ ਗੁਰਦੁਆਰੇ, ਮੰਦਿਰ, ਮਸੀਤੇ ਜਾ ਕੇ ਪੂਜਦੇ ਹਾਂ, ਮੱਥਾ ਟੇਕਦੇ ਹਾਂ, ਜਿਹੜੇ ਅਸਲੀ ਗਰਾਊਂਡ ਦੀ ਪਛਾਣਦੇ ਉਹ ਗਰਾਊਂਡ ਤੋਂ ਬਾਹਰ ਐਂਟਰ ਹੋਣ ਤੋਂ ਸਭ ਤੋਂ ਪਹਿਲਾਂ ਗਰਾਊਂਡ ਨੂੰ ਮੱਥਾ ਟੇਕਦੇ ਆ। ਇਹ ਪੂਜਣ ਵਾਲੀ ਧਰਤੀ ਆ। ਇਸ ਕਰਕੇ ਉਹਨਾਂ ਜਿਹੜੇ ਲੋਕ ਐਸੇ, ਉਹਨਾਂ ਨੂੰ ਸਮਝਣਾ ਚਾਹੀਦਾ ਕਿ ਗਰਾਊਂਡ ਦਾ ਅਸਲੀ ਮਤਲਬ ਕੀ ਆ।
ਤਾਂ ਮੈਂ ਉਹਨਾਂ ਨੂੰ ਸਖਤੀ ਨਾਲ ਕਹਿੰਦਾ ਕਿ ਜੇ ਕੋਈ ਇਹੋ ਜਿਹਾ ਲੱਭ ਲਿਆ ਆਪਾਂ ਕੋਈ ਕਿ ਜਿੰਨੇ ਜਿਹੜੇ ਬੱਚੇ ਗਰਾਊਂਡ 'ਚ ਆਣ ਕੇ ਮੋਟਰਸਾਈਕਲ ਸਿੱਖਦੇ ਜਾਂ ਕਾਰਾਂ ਸਿੱਖਦੇ, ਉੱਥੇ ਮਾ- ਤ- ਮੰਡੀ ਦੇ ਵਿੱਚ ਜਿਹੜਾ ਦਾਣਾ ਮੰਡੀ, ਉਹਦੇ 'ਚ ਬੜੀ ਵੱਡੀ ਖੁੱਲ੍ਹੀ ਜਗ੍ਹਾ, ਜੇ ਕਿਸੇ ਨੇ ਮੋਟਰਸਾਈਕਲ ਦੀ ਜਾਂਚ ਸਿੱਖਣੀ ਆ, ਕਾਰ ਦੀ ਜਾਂਚ ਸਿੱਖਣੀ ਆ, ਉੱਥੇ ਵੀ ਸਿੱਖ ਸਕਦਾ। ਇਸ ਕਰਕੇ ਉਹਨਾਂ ਲੋਕਾਂ ਨੂੰ ਸੁਚੇਤ ਰਹਿਣਾ ਚਾਹੀਦਾ। ਜੇ ਅਗਰ ਇਹੋ ਜਿਹਾ ਕੋਈ ਬਣ ਗਿਆ ਤਾਂ ਉਹ ਮੋਟਰਸਾਈਕਲ ਉਹਦਾ ਬੌਂਡ ਹੋਣਾ, ਜਿਹਨੇ ਇਹੋ ਜਿਹੀ ਗਲਤੀ ਕੀਤੀ। ਇਸ ਇਸ ਕਰਕੇ ਕਿਸੇ ਨੂੰ ਇਹੋ ਜਿਹੀ ਕੋਈ ਇਜਾਜ਼ਤ ਨਹੀਂ ਮੈਂ ਦੇਣੀ।
ਉਸ ਬਾਰੇ ਚਾਨਣਾ ਪਾਵਾਂਗੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ ਜੀ, ਉਸ ਤੋਂ ਇਹ ਚਾਨਣਾ ਪਾਵਾਂਗੇ ਵੀ ਜਿਹੜਾ ਇਹ ਕੰਮ ਖੇਡ ਵਤਨ ਪੰਜਾਬ ਦਾ ਹੋ ਰਿਹਾ ਬਹੁਤ ਤਗੜਾ, ਕਿਉਂਕਿ ਇਹਦੇ ਵਿੱਚ ਬੱਚੇ ਜਿਹੜੇ ਗਰਾਊਂਡਾਂ ਨਾਲ ਜੁੜਨਗੇ, ਜੋ ਮਾੜੇ ਕੰਮਾਂ ਵੱਲ ਤੁਰਦੇ ਨੇ ਉਹਨਾਂ ਦਾ ਇੱਧਰ ਉਤਸ਼ਾਹ ਹੋਏਗਾ, ਉੱਧਰਲੇ ਬੰਨੇ ਨਹੀਂ ਹੋਏਗਾ। ਨੰਬਰ ਦੋ ਤੇ ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਇਸ ਗਰਾਊਂਡ ਦੇ ਵਿੱਚ ਗੱਜਣ ਸਿੰਘ ਭਲਵਾਨ ਵਰਗੇ ਇੰਟਰਨੈਸ਼ਨਲ ਪਲੇਅਰ ਨੇ, ਇਹ ਮੋਤੀ ਵੀਰ ਨੇ, ਐਥਲੈਟਿਕ ਦੀ ਪ੍ਰੈਕਟਿਸ ਕਰਾਉਂਦੇ ਹੀ, ਇਹਨਾਂ ਨੇ ਵੀ ਮੁੰਡੇ ਬਹੁਤ ਇੱਥੇ ਤਿਆਰ ਕੀਤੇ ਨੇ ਜੋ ਆਰਮੀ 'ਚ ਭਰਤੀ ਹੋਏ ਦੇ ਨੇ, ਪੰਜਾਬ ਪੁਲਿਸ 'ਚ ਵੀ ਭਰਤੀ ਹੋਏ ਦੇ ਨੇ ਤੇ ਬੀਐਸਐਫ 'ਚ ਵੀ। ਬਾਕੀ ਇੱਥੇ ਗਾਂਧੀ ਮੁੰਡਾ ਇੱਕ, ਹੁਣ ਪਿੱਛੇ ਜੇ ਮੁੰਡਾ ਸਨੀ ਜਿਹੜਾ ਕੈਨੇਡਾ ਖੇਡ ਕੇ ਆਇਆ, ਉੱਥੋਂ ਦਾ ਬੈਸਟ ਰੇਡਰ ਨਿਕਲਿਆ। ਉਹ ਸਾਰੇ ਹੀ ਪਲੇਅਰ ਜਿਹੜੇ ਨੇ ਇਸ ਗਰਾਊਂਡ ਦੇ ਵਿੱਚ ਤਿਆਰ ਹੋਏ ਨੇ। ਇਸ ਗਰਾਊਂਡ ਦੀ ਬਹੁਤ ਤਗੜੀ ਦੇਣ ਆ। ਬੜੇ ਮੁੰਡੇ ਨੌਕਰੀਆਂ ਤੇ ਲੱਗੇ ਨੇ, ਕੁਝ ਮੁੰਡੇ ਜਿਹੜੇ ਨੇ ਉਹ ਅਗਾਂਹ ਕੋਚ ਬਣ ਗਏ ਨੇ ਕੋਰਸ ਕਰਕੇ। ਇਸ ਕਰਕੇ ਖੇਡਾਂ ਵਤਨ ਪੰਜਾਬ ਦੀਆਂ ਜਿਹੜੀਆਂ ਨੇ, ਇਹ ਬੱਚਿਆਂ ਦੇ ਵਿੱਚ ਉਤਸ਼ਾਹ ਪੈਦਾ ਕਰਨ ਵਾਸਤੇ ਕਿ ਬੱਚੇ ਚੰਗੇ ਬੰਨੇ ਲੱਗ ਸਕਣ, ਮਾੜੇ ਬੰਨੇ ਜਿਹੜੇ ਉਹਨਾਂ ਦੇ ਜਿਹੜਾ ਕੰਮ ਆ ਉਹ ਨਾ ਲੱਗ ਸਕੇ।